ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਤੁਹਾਡੇ ਨਾਲ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਇਕੱਠ ਵੀ ਹੈ ਜੀ, ਹੈ ਨਾ, ਤੇ ਇੱਕ ਗਰੀਬ ਘਰ ਦਾ ਜਿਹੜਾ ਘਰ ਡਿੱਗਿਆ ਸੀਗਾ, ਉਸ ਨੂੰ ਲੈ ਕੇ ਅੱਜ ਤੁਸੀਂ ਕੁਝ ਕਹਿਣਾ ਚਾਹੁੰਦੇ, ਕੀ ਕਹੋਗੇ ਜੀ?
ਮੈਂ ਸਭ ਤੋਂ ਪਹਿਲਾਂ ਤਾਂ ਅ, ਧੰਨਵਾਦ ਕਰਦਾ ਮੇਰੇ ਪਿੰਡ ਵਾਸੀਆਂ ਦਾ, ਜਿਹੜੇ ਮੇਰੇ ਨਾਲ ਖੜੇ ਨੇ, ਸਾਡੀ ਪੰਚਾਇਤ ਦੇ ਨਾਲ ਖੜੇ ਨੇ।
ਹੂੰ
ਮੈਂ ਅੱਜ ਇੰਨਾ ਕੁ ਸਪਸ਼ਟ ਕਰ ਦੇਣਾ ਚਾਹਨਾ ਕਿ ਕੱਲ ਕੁਝ ਕਾਂਗਰਸ ਪਾਰਟੀ ਦੇ ਵਰਕਰ ਮੰਨ ਲਓ ਜਾਂ ਕੁਝ ਵੀਰ ਆਏ ਸੀ, ਐਸੇ ਜਗ੍ਹਾ ਤੇ, ਐਸੇ ਘਰ ਦੇ ਸਾਹਮਣੇ ਖੜ ਕੇ ਉਹਨਾਂ ਨੇ ਕੁਝ ਗੱਲਾਂ ਕਹੀਆਂ ਸੀ।
ਹੂੰ ਹੂੰ
ਮੈਂ ਉਹਨਾਂ ਦਾ ਜਵਾਬ ਦੇਣਾ ਚਾਹੁੰਦਾ।
ਹੂੰ
ਇਹ ਜਿਹੜਾ ਮਕਾਨ ਡਿੱਗਿਆ ਹੋਇਆ, ਤੁਸੀਂ ਸਾਰਾ ਦਿਖਾਓ, ਇਹ ਸ਼ੇਰ ਸਿੰਘ ਪੁੱਤਰ ਚੰਦ ਸਿੰਘ ਦਾ ਮਕਾਨ ਹੈ।
ਹੂੰ ਹੂੰ
ਜਿਸ ਦਿਨ ਇਹ ਡਿੱਗਿਆ, ਡਿੱਗਣ ਤੋਂ ਪਹਿਲਾਂ ਹੀ ਇਹਦਾ ਜਿਹੜਾ ਸਮਾਨ ਹੈ, ਉਹ ਸਾਰਾ ਮੈਂ ਆਪਦੇ ਘਰੇ ਰਖਾ ਲਿਆ ਸੀ।
ਹੂੰ ਹੂੰ ਹੂੰ
ਤੇ ਇਸ ਬੰਦੇ ਨੂੰ ਮੈਂ ਆਪਦੇ ਵੱਲੋਂ ਇੱਕ ਲੱਖ ਰੁਪਏ ਦੀ ਮਦਦ ਕਿਹਾ ਸੀਗਾ ਵੀ ਇੱਕ ਲੱਖ ਰੁਪਏ ਦੀ ਮਦਦ ਮੈਂ ਖੁਦ ਕਰੂੰਗਾ।
ਹੂੰ
ਉਸ ਤੋਂ ਬਾਅਦ ਮੇਰੇ ਭਤੀਜੇ ਨੇ ਬਾਹਰ ਦੋ, ਉਹਨਾਂ ਨੇ ਪੱਚੀ ਪੱਚੀ ਹਜ਼ਾਰ ਰੁਪਏ ਦੀ ਉਹਨਾਂ ਨੇ ਮਦਦ ਕਿਹਾ, ਯਾਨੀ ਸਾਡੇ ਪਰਿਵਾਰ ਦੇ ਵਿੱਚੋਂ ਹੀ ਡੇਢ ਲੱਖ ਰੁਪਏ ਦੀ ਮਦਦ ਹੋ।
ਠੀਕ ਹੈ।
ਮੈਂ ਇਹ ਕਹੂੰਗਾ ਕਿ ਇਹ ਜਿਹੜੀ ਮੈਂ ਅਗਰ ਆਮ ਆਦਮੀ ਪਾਰਟੀ ਦਾ ਸਰਪੰਚ ਹਾਂ ਤੇ ਇਹ ਮਦਦ ਮੇਰੀ ਆਮ ਆਦਮੀ ਪਾਰਟੀ ਵੱਲੋਂ ਹੀ ਆ।
ਠੀਕ ਹੈ।
ਮੇਰੀ ਪਾਰਟੀ ਵੱਲੋਂ ਹੀ ਆ, ਮੇਰੇ ਐਮਐਲਏ ਸਾਹਿਬ ਵੱਲੋਂ ਹੀ ਆ, ਹਲਕਾ ਮਹਿਲ ਕਲਾਂ ਦੇ ਕੁਲਵੰਤ ਸਿੰਘ ਪੰਡੋਰੀ ਵੱਲੋਂ।
ਠੀਕ ਹੈ ਜੀ।
ਕੋਈ ਵੀ ਬੰਦਾ ਉਹਨਾਂ ਕੰਨੀ ਉਂਗਲ ਨਹੀਂ ਚੱਕ ਸਕਦਾ। ਕੱਲ ਇੱਥੇ ਮੇਰੇ ਵੀਰ, ਮੈਨੂੰ ਮੈਨੂੰ ਸ਼ਾਇਦ ਲੱਗਦਾ ਕਿ ਕੋਆਰਡੀਨੇਟਰ ਨੇ ਇਹਦੇ ਹਲਕਾ ਮਹਿਲ ਕਲਾਂ ਦੇ ਗੁਰਮੇਲ ਮੌੜ, ਉਹ ਇੱਥੇ ਕੱਲ ਕਾਫੀ ਕੁਝ ਬੋਲ ਰਹੇ ਸੀ ਕਿ ਅਸੀਂ ਕਾਂਗਰਸ ਪਾਰਟੀ, ਅਸੀਂ ਵਰਕਰ, ਅਸੀਂ ਉਹ ਨਾਲ ਖੜੇ ਆ। ਮੈਂ ਉਹ ਵੀਰ ਨੂੰ ਇਹ ਕਹਿਣਾ ਵੀ ਇੱਥੇ ਫੋਟੋਆਂ ਖਿਚਾ ਕੇ ਕੁਝ ਨਹੀਂ ਬਣਦਾ ਹੁੰਦਾ। ਕੱਲ ਉਹ ਅਗਰ ਇੱਥੇ ਦਸ ਕਿਲੋ ਰਾਸ਼ਨ ਵੀ ਬਣ ਜਾਂਦਾ ਗਰੀਬ ਪਰਿਵਾਰਾਂ ਨੂੰ, ਮੈਂ ਫੇਰ ਵੀ ਉਹਨਾਂ ਦੀ ਤਾਰੀਫ ਕਰਦਾ। ਇਹ ਐਦਾਂ ਫੋਟੋਆਂ ਖਿਚਾਉਣ ਨਾਲ ਇਹ ਰੋ- ਰਾਜ ਇਹ ਆਫਤ ਦੀ ਘੜੀ ਹੈ ਲੋਕਾਂ ਦੇ ਉੱਪਰ, ਅ, ਮਤਲਬ ਪੰਜਾਬ ਦੇ ਉੱਪਰ, ਇਹਦੇ ਵਿੱਚ ਰਾਜਨੀਤਿਕ ਰੋਟੀਆਂ ਨਾ ਸੇਕੋ।
ਹੂੰ
ਜੇ ਕੋਈ ਕੁਝ ਕਰ ਰਿਹਾ ਤਾਂ ਉਹਨੂੰ ਕਰ ਲੈਣ ਦਿਓ।
ਹੂੰ
ਤੇ ਇੱਥੇ ਇਸ ਵੀਰ ਨੂੰ ਮੈਂ ਪਹਿਲਾਂ ਹੀ ਕਹਿਤਾ ਸੀਗਾ ਵੀ ਤੇਰਾ ਘਰ ਪਵਾਵਾਂਗੇ ਅਸੀਂ, ਡੇਢ ਲੱਖ ਰੁਪਏ ਦੀ ਮਦਦ, ਬਾਕੀ ਵੀ ਇਹਦਾ ਸਿਰੇ ਲਾਵਾਂਗੇ, ਚਾਹੇ ਦੋ ਲੱਗ ਜੇ, ਚਾਹੇ ਢਾਈ ਲੱਗ ਜੇ, ਸਾਨੂੰ ਚਾਹੇ ਕੁਝ ਵੀ ਹੈਲਪ ਕਰਨੀ ਪਵੇ।
ਹੂੰ। ਠੀਕ ਹੈ ਜੀ।
ਜਿਹੜਾ ਕੋਈ ਸਰਕਾਰ ਅੱਡ ਦੇਊਗੀ, ਉਹ ਵੱਖ ਗੱਲ ਹੈ।
ਹੂੰ ਹੂੰ
ਠੀਕ ਹੈ। ਤੇ ਮੈਂ ਇਹਨਾਂ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਦੇਖੋ, ਪਾਰਟੀਆਂ ਤੁਹਾਡੀਆਂ ਵੀ ਰਾਜ ਕਰਕੇ ਗਈਆਂ ਨੇ, ਉਦੋਂ ਤੁਸੀਂ ਕਿੰਨੇ ਕੁ ਘਰ ਪਵਾਤੇ?
ਹੂੰ
ਜਿਹੜੇ ਹੁਣ ਗ- ਗਰੰਟੀਆਂ ਲੈ ਰਹੇ ਹੋ, ਜਦੋਂ ਸਰਕਾਰ ਆਊਗੀ ਉਦੋਂ ਤੁਸੀਂ ਗਰੰਟੀਆਂ ਲੈ ਲਿਓ।
ਹੂੰ
ਵੀ ਪਹਿਲਾਂ ਕਿਸੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰੋ ਤੇ ਇਹ ਰਾਜਨੀਤਿਕ ਅ, ਜਿਹੜੀਆਂ ਰੋਟੀਆਂ ਹੈਗੀਆਂ ਉਹ ਨਾ ਸੇਕੋ।
ਹੂੰ
ਮੈਂ ਤਾਂ ਇਸ ਤੌਰ ਤੇ ਕਹਿੰਦਾ ਵੀ ਅ, ਆਮ ਆਦਮੀ ਪਾਰਟੀ ਹੈ, ਹਰ ਰੋਜ਼ ਅਸੀਂ ਜਾਇਜ਼ਾ ਲੈ ਰਹੇ ਹਾਂ। ਅੱਜ ਵੀ ਪਟਵਾਰੀ ਸਾਹਿਬ ਨੇ ਲਿਖਿਆ, ਅੱਜ ਵੀ ਅ, ਜਾਇਜ਼ਾ ਲਿਆ ਪਿੰਡ ਦਾ, ਕਿੰਨੇ ਕੁ ਘਰ ਅ, ਡਿੱਗ ਗਏ, ਕਿੰਨੇ ਕੁ ਕੁਛ ਹੋ ਗਿਆ।
ਹੂੰ
ਬਾਕੀ ਇੱਕ ਗੱਲ ਹੋਰ ਸੀ, ਇੱਥੇ ਕੁਛ ਮੇਰੇ ਵੀਰ ਕੱਲ ਹੀ ਇਸੀ ਜਗ੍ਹਾ ਤੇ ਖੜ ਕੇ ਕਹਿੰਦੇ ਸੀ ਕਿ ਪਿੰਡ ਲਈ ਕੁਛ ਤਰਪਾਲਾਂ ਆਈਆਂ ਨੇ, ਵੀ ਉਹ ਸਰਪੰਚ ਨੇ ਜ਼ਿਮੀਂਦਾਰਾਂ ਦੇ ਪਰਿਵਾਰਾਂ ਨੂੰ ਦੇਤੀਆਂ।
ਹੂੰ ਹੂੰ
ਸਾਡੇ ਜਿਹੜੇ ਮਾਲ ਮਹਿਕਮੇ ਦੇ ਪਟਵਾਰੀ ਹੈ ਵਿਸ਼ਾਲ ਮੌਰੀਆ, ਉਹਨਾਂ ਨੇ ਨਾਇਬ ਤਹਿਸੀਲਦਾਰ ਕੋਲੋਂ ਤਿੰਨ ਤਰਪਾਲਾਂ ਇਸ਼ੂ ਕਰਵਾਈਆਂ ਸੀ, ਉਹਨਾਂ ਦੇ ਸਾਈਨ ਨੇ।
ਹੂੰ ਹੂੰ
ਉਹ ਤਿੰਨੇ ਤਰਪਾਲਾਂ, ਇੱਕ ਮਹਿਰਾ ਪਰਿਵਾਰ ਹੈ, ਪਰਮਜੀਤ ਸਿੰਘ ਪੁੱਤਰ ਕੁੰਡਾ ਸਿੰਘ, ਇੱਕ ਤਰਪਾਲ ਉਹਨੂੰ ਦੇਤੀ। ਇੱਕ ਰਣਜੀਤ ਸਿੰਘ ਮਿਸਤਰੀ ਹੈ ਸਨ ਪਿਆਰਾ ਸਿੰਘ, ਇੱਕ ਤਰਪਾਲ ਉਹਨੂੰ ਦੇਤੀ।
ਹੂੰ
ਇੱਕ ਬੇਲਾ ਸਿੰਘ ਹੈ, ਮਜ਼੍ਹਬੀ ਸਿੱਖ ਪਰਿਵਾਰ ਹੈ, ਐਸਸੀ ਪਰਿਵਾਰ ਹੈ, ਸਨ ਆਫ ਚੰਦ ਸਿੰਘ, ਇੱਕ ਤਰਪਾਲ ਉਹਨਾਂ ਨੂੰ ਦੇਤੀ।
ਹੂੰ
ਇਹ ਤਿੰਨ ਹੀ ਤਰਪਾਲਾਂ ਆਈਆਂ ਸੀ।
ਠੀਕ ਹੈ।
ਉਸ ਤੋਂ ਬਾਅਦ ਮੈਂ ਅੱਜ ਸਵੇਰੇ ਵੀ, ਕੱਲ ਸਾਡੇ ਮਾਨਯੋਗ ਐਸਡੀਐਮ ਸਾਹਿਬ ਆਏ ਸੀਗੇ, ਉਹਨਾਂ ਨੂੰ ਵੀ ਦੱਸਿਆ ਤਰਪਾਲਾਂ ਬਾਰੇ, ਰਾਸ਼ਨ ਬਾਰੇ, ਤੇ ਸਵੇਰੇ ਵੀ ਗੱਲ ਹੋਈ ਉਹਨਾਂ ਨਾਲ।
ਹੂੰ ਹੂੰ
ਉਹ ਕਹਿੰਦੇ ਵੀ ਸਾਡਾ ਰਾਬਤਾ ਕਰਿਆ ਹੋਇਆ, ਤਰਪਾਲਾਂ ਮੰਗਾਈਆਂ ਹੋਈਆਂ ਸਰਪੰਚ ਸਾਹਿਬ, ਜਦੋਂ ਵੀ ਆ ਗਈਆਂ ਤੁਹਾਨੂੰ ਤਰਪਾਲਾਂ ਜ਼ਰੂਰ ਦੇਵਾਂਗੇ।
ਹੂੰ
ਅੱਜ ਵੀ ਮੈਂ ਮਾਨਯੋਗ ਨਾਇਬ ਤਹਿਸੀਲਦਾਰ ਸਾਹਿਬ ਨਾਲ ਗੱਲ ਕਰੀ ਸੀ, ਉਹ ਕਹਿੰਦੇ ਵੀ ਪਟਵਾਰੀ ਸਾਹਿਬ ਨਾਲ ਤਾਲੁਕ ਕਰਕੇ ਉਹਨਾਂ ਨੂੰ ਦਫ਼ਤਰ ਭੇਜ ਦਿਓ, ਅਸੀਂ ਤਰਪਾਲਾਂ ਦੇਵਾਂਗੇ।
ਹੂੰ
ਜਦੋਂ ਵੀ ਤਰਪਾਲਾਂ ਆਉਣਗੀਆਂ, ਉਹ ਲੋੜਵੰਦ ਪਰਿਵਾਰਾਂ ਨੂੰ ਦਿੱਤੀਆਂ ਜਾਣਗੀਆਂ, ਖਾਸ ਕਰ ਗਰੀਬ ਪਰਿਵਾਰਾਂ ਨੂੰ ਜਿਹੜੇ ਕਿ ਖਰੀਦ ਨਹੀਂ ਸਕਦੇ।
ਠੀਕ ਹੈ। ਹਾਂਜੀ।
ਸਾਡਾ ਮੇਨ ਮਕਸਦ ਇਹੀ ਹੈ ਮੇਰਾ ਪਿੰਡ ਦੇ ਵਿੱਚ ਵੀ ਜਿਵੇਂ ਕੱਲ੍ਹ ਇੱਕ ਵੀਰ ਕਹਿੰਦਾ ਸੀ ਵੀ ਵੋਟਾਂ ਲੈ ਕੇ ਉਹ ਤੋਂ ਉਹ ਗਏ, ਅਸੀਂ ਉਹਨਾਂ ਦੇ ਵਿੱਚੋਂ ਨਹੀਂ ਵੋਟਾਂ ਲੈ ਕੇ ਨਹੀਂ।
ਹੂੰ ਹੂੰ
ਮੈਂ ਪਹਿਲਾਂ ਮੈਂਬਰ ਵੀ ਰਿਹਾ ਪੰਚਾਇਤ ਦੇ ਵਿੱਚ, ਹੁਣ ਮੈਨੂੰ ਮਤਲਬ ਸੁਭਾਗ ਪ੍ਰਾਪਤ ਹੋਇਆ ਸਰਪੰਚ ਬਣਨ ਦਾ।
ਹੂੰ
ਇਹਨਾਂ ਲੋਕਾਂ ਨੇ ਬਣਾਇਆ, ਗਰੀਬ ਲੋਕਾਂ ਨੇ ਬਣਾਇਆ।
ਹਾਂਜੀ।
ਕਈ ਬੰਦੇ ਇੱਥੇ ਕਹਿੰਦੇ ਇਹਨਾਂ ਤਾਂ ਡੇਢ ਸੌ ਵੋਟ ਪੈਣੀ ਆ, ਚਾਰ ਸੌ ਪੈਣੀ ਆ, ਇਹਨਾਂ ਦੀਆਂ ਹੀ ਵੋਟਾਂ ਪਈਆਂ ਨੇ ਜਿੰਨੀਆਂ ਪਈਆਂ ਨੇ, ਸਾਨੂੰ ਜਿੱਤ ਪ੍ਰਾਪਤ ਹੋਈ ਆ ਤੇ ਮਾਨਯੋਗ ਪਿੰਡ ਨੇ ਹੀ ਸਾਨੂੰ ਸਰਪੰਚ ਬਣਾਇਆ।
ਹੂੰ ਹੂੰ ਹੂੰ
ਠੀਕ ਹੈ, ਜਿਹੇ ਜਿਹੇ ਕਾਰਜ ਹੈ, ਮੈਂ ਕਹਿੰਦਾ ਇਹ ਆਫਤ ਦੀ ਘੜੀ ਦੇ ਵਿੱਚ ਇਹਨਾਂ ਲੋਕਾਂ ਨਾਲ ਖੜਨ ਦੀ ਜ਼ਰੂਰਤ ਹੈ, ਇੱਥੇ ਰਾਜਨੀਤੀ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਹੂੰ ਹੂੰ
ਠੀਕ ਹੈ, ਜੋ ਕੰਮ ਅਸੀਂ ਕਰ ਰਹੇ ਹਾਂ ਮਤਲਬ ਬਹੁਤ ਵਧੀਆ ਕਰ ਰਹੇ ਹਾਂ। ਪਹਿਲਾਂ ਅਸੀਂ ਛੱਪੜ ਪੱਟਣ ਦਾ ਕੰਮ ਕੀਤਾ ਸੀ, ਅੱਜ ਸਾਰਾ ਪਿੰਡ ਇੱਥੇ ਦੱਸੇ ਜਿੰਨਾ ਕੁ ਅਸੀਂ ਛੱਪੜ ਪੱਟਿਆ ਉਹ ਲੋਕਾਂ ਨੂੰ ਉਹ ਛੱਪੜ ਨੇ ਬਚਾਤਾ।
ਹੂੰ
ਜੇ ਕਿਤੇ ਉਹ ਛੱਪੜ ਨਾ ਪੱਟਿਆ ਗਿਆ ਹੁੰਦਾ ਤਾਂ ਅੱਜ ਸਾਡੇ ਪਿੰਡ ਦੇ ਵਿੱਚ ਪਾਣੀ ਪਾਣੀ ਹੁੰਦਾ।
ਹੂੰ
ਆਹ ਹੁਣੀ ਮੀਂਹ ਪੈ ਕੇ ਹਟਿਆ, ਕਿਤੇ ਵੀ ਸਾਡੇ ਪਿੰਡ 'ਚ ਕੋਈ ਪਾਣੀ ਖੜਾ ਦਿਖਾ ਦਿਓ ਜਾਂ ਛੱਪੜ ਓਵਰਫਲੋ ਹੁੰਦਾ ਦਿਖਾ ਦਿਓ। ਸਾਡੀ ਸੀਵਰੇਜ ਦੀ ਮੋਟਰ ਲਗਾਤਾਰ ਚੱਲ ਰਹੀ ਹੈ।
ਹੂੰ
ਇਹ ਮੈਂ ਸਵਾਲ ਚੁੱਕਣ ਵਾਲਿਆਂ ਨੂੰ ਕਹਾਂਗਾ ਕਿ ਵੀਰੇ ਤੁਹਾਡੀ ਡਿਊਟੀ ਵੈਸੇ ਮਹਾਰਾਜ ਨੇ ਲਾਈ ਹੈ ਇਹ ਕੰਮ ਕਰਨ ਲਈ, ਤੇ ਤੁਸੀਂ ਇਹ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੋ।
ਹੂੰ ਹੂੰ
ਜੇ ਪੰਚਾਇਤ ਕੰਮ ਕਰ ਰਹੀ ਹੈ, ਚੰਗੇ ਕੰਮ ਦੀ ਤਾਰੀਫ ਕਰੋ, ਕਰਨਾ ਸਿੱਖੋ। ਅਸੀਂ ਵੀ ਜੇ ਤੁਸੀਂ ਵੀ ਚੰਗੇ ਕੰਮ ਕਰੋਗੇ, ਅਸੀਂ ਉਹਦੇ ਵਿੱਚ ਵੀ ਤੁਹਾਡਾ ਸਹਿਯੋਗ ਕਰਾਂਗੇ।
ਠੀਕ ਹੈ ਜੀ।
ਧੰਨਵਾਦ
ਜਿਵੇਂ ਸਰਪੰਚ ਸਾਹਿਬ ਹਜੇ ਆਪਾਂ ਕਹੀ ਦੇ ਵੀ ਖਤਰੇ ਦੇ ਬੱਦਲ ਜੇ ਟਲੇ ਨਹੀਂ ਹਜੇ ਨਾ, ਜਿਹੜਾ ਮੀਂਹ ਆ ਉਹ ਤੇਰਾਂ ਤਰੀਕ ਤੱਕ ਅਜੇ ਮਤਲਬ ਸੇ ਮਤਲਬ ਦੱਸਿਆ ਗਿਆ ਵੀ ਤੇਰਾਂ ਤਰੀਕ ਤੱਕ ਮੀਂਹ ਪੈਣਾਗਾ ਜੀ।
ਜੀ। ਬਿਲਕੁਲ, ਹਾਂਜੀ।
ਅੱਜ ਵੀ ਪਿੰਡ ਦੇ ਵਿੱਚ ਐਸੇ ਘਰ ਨੇ ਜਿਨ੍ਹਾਂ ਦੇ ਅ, ਛੱਤਾਂ ਪੂਰੀਆਂ ਚੋਂਦੀਆਂ ਨੇ ਨਾ, ਤੁਹਾਡੀ ਪੰਚਾਇਤ ਵੱਲੋਂ ਕੀ ਉਪਰਾਲੇ ਰਹਿਣਗੇ ਜੀ?
ਅਸੀਂ ਜਿਹੜੇ ਪਰਿਵਾਰਾਂ ਨੂੰ ਕੋਈ ਜ਼ਿਆਦਾ ਹੋ ਰਿਹਾ, ਉਹਨਾਂ ਨੂੰ ਜਿਹੜੀਆਂ ਸੁਰੱਖਿਅਤ ਜਗ੍ਹਾ ਨੇ, ਜਿਵੇਂ ਸਾਡੇ ਕੋਲੇ ਧਰਮਸ਼ਾਲਾ, ਸਕੂਲ ਹੈ ਜਾਂ ਕਿਸੇ ਦੇ ਘਰ ਨੇ, ਉਹਨਾਂ ਦੇ ਵਿੱਚ ਸ਼ਿਫਟ ਹੋਣ ਲਈ ਕਹਿ ਰਹੇ ਹਾਂ ਵੀ ਸ਼ਿਫਟ ਕਰ ਵੀ ਰਹੇ ਹਾਂ, ਤਿੰਨ ਚਾਰ ਪਰਿਵਾਰ ਸ਼ਿਫਟ ਵੀ ਨੇ।
ਹੂੰ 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 ਜਿਵੇਂ ਤਾਰਾ ਸਿੰਘ ਦੇ ਪਰਿਵਾਰ ਨੂੰ ਕੀਤਾ ਗਿਆ ਜੀ ਹੈ ਨਾ, ਉਹਨਾਂ ਨੂੰ ਵੀ ਸ਼ਿਫਟ ਕੀਤਾ ਜੀ।
ਹਾਂਜੀ ਹਾਂ, ਬਿਲਕੁਲ। ਕਈ ਚਾਰ ਪਰਿਵਾਰ ਸ਼ਿਫਟ ਕਰੇ ਨੇ ਅਸੀਂ, ਤੇ ਕਈਆਂ ਨੂੰ ਹੋਰ ਵੀ ਕਿਹਾ, ਪਰ ਕਈ ਪਰਿਵਾਰ ਵੈਸੇ ਉਹ ਘਰਾਂ ਦਾ ਮੋਹ ਹੁੰਦਾ, ਜਾਂਦੇ ਨਹੀਂ ਛੱਡ ਕੇ, ਅਗਲਾ ਕਹਿੰਦਾ ਜੀ ਸਾਡਾ ਸਮਾਨ ਇੱਥੇ ਪਿਆ ਗਾ, ਪਰ ਅਸੀਂ ਉਹਨਾਂ ਨੂੰ ਸ਼ਿਫਟ ਕਰਨ ਲਈ ਕਿਹਾ ਵਾ ਹਰ ਇੱਕ ਚੀਜ਼ ਦਾ।
ਹਾਂਜੀ। ਹੂੰ ਹੂੰ ਹਾਂਜੀ। ਹੂੰ ਠੀਕ ਹੈ ਜੀ, ਠੀਕ ਹੈ ਜੀ। ਚਲੋ।
ਕੀ ਕਹਿਣਾ ਚਾਹੋਗੇ ਜੀ? ਸਰਪੰਚ ਸਾਹਿਬ ਨੇ ਦਾਅਵਾ ਕੀਤਾ ਗਾ ਕਿ ਤੁਹਾਨੂੰ ਡੇਢ ਲੱਖ ਰੁਪਏ ਜਿਹੜੀ ਮਦਦ ਹੈ, ਉਹ ਮਤਲਬ ਇਹਨਾਂ ਵੱਲੋਂ ਬੋਲੀ ਗਈ ਹੈ ਨਾ।
ਹਾਂਜੀ।
ਪੂਰੀ ਪੰਚਾਇਤ ਖੜੀ ਹੈ, ਪੂਰਾ ਪਿੰਡ ਖੜਾ ਤੁਹਾਡਾ, ਤੁਹਾਡੇ ਆਸ-ਪਾਸ ਜਿਹੜੇ ਤੁਹਾਡਾ ਭਾਈਚਾਰਾ ਖੜਾ ਹੈਗਾ, ਕੀ ਕਹੋਗੇ?
ਇਹ ਇਹ ਸਮਾਨ ਵੀ ਸਾਡੇ ਘਰੇ ਪਿਆ ਜੀ ਸਰਪੰਚ ਦੇ।
ਤੁਹਾਡਾ ਸਮਾਨ ਇਹਨਾਂ ਦੇ ਘਰੇ ਪਿਆ।
ਹਾਂ।
ਤੁਹਾਨੂੰ ਦਾਅਵਾ ਕੀਤਾ ਗਿਆ ਸਰਪੰਚ ਸਾਹਿਬ ਨੇ ਪੂਰੇ ਨਗਰ 'ਚ ਖੜ ਕੇ ਵੀ ਤੁਹਾਨੂੰ ਡੇਢ ਲੱਖ ਰੁਪਏ ਦੀ ਮਦਦ ਕੀਤੀ ਜਾਊਗੀ।
ਹਾਂ ਹਾਂ ਹਾਂ, ਹੋਈ ਹੈ ਜੀ।
ਤੁਹਾਡੇ ਨਾਲ ਇਹ ਗੱਲਬਾਤ ਹੋਈ ਹੈ ਜਾਂ ਨਹੀਂ ਹੋਈ ਜੀ? ਕੀ ਕਿਹਾ ਸੀਗਾ?
ਇਹ ਕਹਿੰਦਾ ਤੁਹਾਡੀ ਮਦਦ ਵੀ ਕਰਾਂਗੇ, ਥੋੜਾ ਕੰਮ ਵੀ ਸਿਰੇ ਚੜਾਵਾਂਗੇ ਸਾਰਾ।
ਹਾਂਜੀ, ਨਹੀਂ, ਗੱਲ ਡੇਢ ਲੱਖ ਰੁਪਏ ਦੀ ਹੈ ਜੀ।
ਹਾਂ ਹਾਂ ਹਾਂ।
ਮਦਦ ਹੁੰਦੀ ਆ ਤਾਂ ਮਦਦ ਕੁਛ ਪੈਸਿਆਂ ਦੀ ਹੁੰਦੀ ਹੈ ਜੀ। ਮਤਲਬ ਤੁਹਾਨੂੰ ਦਾਅਵਾ ਕੀਤਾ ਕਿ ਡੇਢ ਲੱਖ ਰੁਪਏ ਦਵਾਇਆ ਜਾਵੇਗਾ, ਤੁਹਾਡਾ ਮਕਾਨ ਪਾਇਆ ਜਾਵੇਗਾ।
ਹਾਂ।
ਇਹ ਆਫਤ ਆਉਣ ਤੋਂ ਪਹਿਲਾਂ ਹੀ ਇਹਨਾਂ ਨਾਲ ਵਾਅਦਾ ਕੀਤਾ ਗਿਆ।
ਹਾਂ।
ਇਹ ਆਫਤ
ਠੀਕ ਹੈ।
ਤੋਂ ਪਹਿਲਾਂ ਹੀ।
ਠੀਕ ਹੈ, ਕੀ ਕਿਹਾ ਸੀ ਤੁਹਾਨੂੰ ਜੀ?
ਵੀ ਤੁਸੀਂ ਚਲੋ ਉਹ ਕਰ ਲਓ, ਦੇਖ ਲਓ ਘਰ।
ਠੀਕ ਹੈ।
ਹਾਂ, ਵੀ ਆਪਾਂ ਕਰਾਂਗੇ ਮਦਦ।
ਅੱਛਾ, ਤੁਹਾਡੇ ਕਹਿੰਦਾ ਬਾ ਵੀ ਜਿੰਨਾ ਤੁਹਾਡੇ ਮਕਾਨ ਦਾ ਖਰਚਾ ਹੋਊਗਾ, ਸਰਪੰਚ ਸਾਹਿਬ ਦੀ ਜ਼ਿੰਮੇਵਾਰੀ ਲਈ ਇਹਨਾਂ ਨੇ।
ਹਾਂ।
ਠੀਕ ਹੈ, ਚਲੋ ਜੀ।